ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤੇ ਸਭ ਤੋਂ ਪਹਿਲਾਂ ਤੁਹਾਡਾ ਤਹਿ ਦਿਲ ਤੋਂ ਧੰਨਵਾਦ ਕਿ ਤੁਸੀਂ ਇੱਥੇ ਆਉਣ ਤੇ ਸਾਨੂੰ ਇੰਨਾ ਮਾਣ ਸਤਿਕਾਰ, ਇੰਨੇ ਛੋਟੇ ਜਿਹੇ ਸੱਦੇ ਤੇ ਤੁਸੀਂ ਇੰਨੇ ਸਾਰੀ ਸੰਗਤ ਇਕੱਠੀ ਹੋਈ ਆ ਤੇ ਬਹੁਤ ਮਨ ਨੂੰ ਖੁਸ਼ੀ ਹੋ ਰਹੀ ਹੈ ਕਿ ਇਸ ਇਲਾਕੇ 'ਚ ਵੀ ਬਹੁਤ ਆਪਣੀ ਜ਼ਿੰਮੇਵਾਰੀ ਨੂੰ ਬਖੂਬੀ ਨਿਭਾ ਰਹੇ ਹੋ ਤੇ ਗੁਰੂ ਮਹਾਰਾਜ ਤੁਹਾਡੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ, ਤੁਸੀਂ ਆਉਣ ਵਾਲੇ ਕੌਮੀ ਕਾਰਜਾਂ 'ਚ ਵੱਧ ਤੋਂ ਵੱਧ ਆਪਣਾ ਹਿੱਸਾ ਪਾਓ। ਬਾਕੀ ਇਹ ਜਿੰਨੀਆਂ ਵੀ ਸਭਾ ਸੁਸਾਇਟੀਆਂ, ਜਿੰਨੇ ਗੁਰਦੁਆਰਾ ਪ੍ਰਬੰਧਕ ਕਮੇਟੀ ਆ, ਤੁਸੀਂ ਜਿਨ੍ਹਾਂ ਨੇ ਮਾਣ ਦਿੱਤਾ, ਤੁਹਾਡਾ ਤਹਿ ਦਿਲ ਤੋਂ ਫਿਰ ਧੰਨਵਾਦ। ਬਾਕੀ ਤੁਸੀਂ ਜਿਹੜਾ ਖਡੂਰ ਸਾਹਿਬ ਦੀ ਇਲੈਕਸ਼ਨ 'ਚ ਇੱਥੋਂ ਜਾ ਕੇ ਉੱਥੇ ਹਿੱਸਾ ਪਾਇਆ, ਉਹਦੇ ਵਾਸਤੇ ਵੀ ਤੁਹਾਡਾ, ਜਾਂ ਫਰੀਦਕੋਟ ਦੀ ਇਲੈਕਸ਼ਨ 'ਚ ਜਾਂ ਕਿਤੇ ਵੀ ਤੁਸੀਂ ਕੌਮੀ ਕਾਰਜਾਂ 'ਚ ਹਿੱਸਾ ਪਾਇਆ, ਤੁਹਾਡਾ ਉਹਦੇ ਵਾਸਤੇ ਵੀ ਧੰਨਵਾਦ। ਬਾਕੀ ਤੁਹਾਨੂੰ ਸਾਰਾ ਕੁਝ ਦੱਸਣ ਦੀ ਤੇ ਕੋਈ ਲੋੜ ਨਹੀਂ ਕਿ ਸਾਡੀ ਕੌਮ ਨਾਲ ਅਠੱਤਰ ਤੋਂ ਲੈ ਕੇ ਜਾਂ ਉਹ ਤੋਂ ਪਹਿਲਾਂ ਤੋਂ ਲੈ ਕੇ ਵੀ ਕਿੱਦਾਂ ਬੇਇਨਸਾਫੀਆਂ, ਕਿੱਦਾਂ ਦੇ ਹਾਲਾਤ, ਇਹਨੂੰ ਰੋਕਣ ਵਾਸਤੇ ਆਪਣੀਆਂ ਕੁਰਬਾਨੀਆਂ, ਸ਼ਹਾਦਤਾਂ ਸੰਤ ਜਰਨੈਲ ਸਿੰਘ ਉਹਨਾਂ ਉਹਨਾਂ ਦੇ ਬਾਅਦ 'ਚ ਵੀ ਜਿਹੜਾ ਸੰਘਰਸ਼ ਚੱਲਿਆ, ਉਹਦੇ 'ਚ ਵੀ ਲੱਖਾਂ ਲੋਕਾਂ ਨੇ ਆਪਣੀ ਕੁਰਬਾਨੀ ਦੇ ਕੇ ਸਾਡੀ ਕੌਮ ਦੀ ਆਨ ਸ਼ਾਨ ਨੂੰ ਉੱਚਾ ਰੱਖਿਆ। ਤੇ ਉਦੋਂ ਬਾਅਦ 'ਚ ਵੀ ਹੁਣ ਹੁਣ ਵੀ ਤੁਸੀਂ ਦੇਖ ਲਓ ਕਿ ਦਿਨੋਂ ਦਿਨ ਸਾਡੇ ਨਾਲ ਧੱਕੇ, ਸਾਡਾ ਕਿਤੇ ਵੀ ਇਨਸਾਫ ਦੀ ਕਿਨੂੰ ਆਸ ਦੀ ਕਿਰਨ ਨਹੀਂ ਦਿਖਦੀ। ਔਰ ਜਿਹੜੀ ਵੀ ਹਕੂਮਤ ਨੂੰ ਅਸੀਂ ਚੁਣਦੇ ਹਾਂ, ਉਹ ਸਾਨੂੰ ਵਾਅਦਾ ਕਰਕੇ ਆਉਂਦੀ ਆ ਕਿ ਅਸੀਂ ਤੁਹਾਡੇ ਨਾਲ ਇਨਸਾਫ ਕਰਾਂਗੇ, ਬੇਅਦਬੀ ਨਹੀਂ ਹੋਣ ਦੇਵਾਂਗੇ, ਬੇਅਦਬੀ ਦੇ ਦੋਸ਼ੀਆਂ ਨੂੰ ਅੰਦਰ ਦੇਵਾਂਗੇ ਜਾਂ ਇੱਦਾਂ ਕਰਾਂਗੇ। ਪਰ ਜਦੋਂ ਜਾਂ ਨਸ਼ਿਆਂ ਦੀ ਰੋਕਥਾਮ ਕਰਾਂਗੇ ਜਾਂ ਬੰਦੀ ਸਿੰਘਾਂ ਨੂੰ ਰਿਹਾਅ ਕਰਾਂਗੇ, ਉਦੋਂ ਬਾਅਦ ਜਦੋਂ ਉਹਨਾਂ ਦੇ ਹੱਥ ਸੱਤਾ ਆ ਜਾਂਦੀ ਹੈ, ਉਹ ਸਾਰੀਆਂ ਚੀਜ਼ਾਂ ਭੁੱਲ ਕੇ ਉਹ ਸਾਡੇ ਤੇ ਹੋਰ ਜ਼ੁਲਮ ਕਰਨਾ ਸ਼ੁਰੂ ਕਰ ਦਿੰਦੇ ਨੇ। ਉਹ ਸਾਨੂੰ ਪਹਿਲੇ ਤੱਕ ਇਨਸਾਫ ਦੇਣਾ, ਸਗੋਂ ਹੋਰ ਹੋਰ ਸਾਡੇ ਸਾਡੇ ਸਿੰਘ ਫੜ ਕੇ ਬੰਦੀ ਬਣਾ ਦਿੰਦੇ ਆ। ਇਸ ਕਰਕੇ ਹੁਣ ਆਪਾਂ ਨੂੰ ਸੋਚਣ ਦਾ ਵੇਲਾ ਕਿ ਆਪਣੀ ਕੌਮ ਨੂੰ ਇਕੱਠੇ ਹੋਇਆਂ ਹੀ ਇਹ ਸਾਰੇ ਮਸਲਿਆਂ ਦਾ ਹੱਲ ਹੋ ਸਕਦਾ। ਜੇ ਆਪਾਂ ਇਕੱਠੇ ਹੋਵਾਂਗੇ ਤੇ ਤਾਂ ਹੀ ਆਪਾਂ, ਮੇਰਾ ਖਿਆਲ ਹੈ ਕਿ ਆਪਾਂ ਇਨਸਾਫ ਵੀ ਲੈ ਸਕਾਂਗੇ ਤੇ ਇਹ ਜੋ ਜ਼ੁਲਮ ਹੋ ਰਿਹਾ ਉਹਨੂੰ ਰੋਕ ਸਕਾਂਗੇ। ਇਹ ਜੀ ਸੁਪਰੀਮ ਕੋਰਟ ਦਾ ਬਹੁਤ ਸ਼ਲਾਘਾਯੋਗ ਫੈਸਲਾ ਵਾ, ਉਹਨਾਂ ਇੱਕ ਇਨਸਾਫ ਕੀਤਾ। ਇੱਕ ਜਿਹੜਾ ਬੰਦਾ ਇਲੈਕਸ਼ਨ ਲੜਿਆ, ਉਹਨੂੰ ਪਤਾ ਨਹੀਂ ਕੁਛ ਵੋਟਾਂ ਪਈਆਂ ਵੀ ਨਹੀਂ ਪਈਆਂ, ਤੇ ਉਹ ਬੰਦਾ ਜਾ ਕੇ ਉਹ ਪਟੀਸ਼ਨ ਦਾਇਰ ਕਰ ਰਿਹਾ ਤੇ ਮੇਰਾ ਖਿਆਲ ਉਹਨੇ ਅਦਾਲਤ ਦਾ ਸਮਾਂ ਖਰਾਬ ਕੀਤਾ। ਇਹਦੇ ਵਾਸਤੇ ਉਹੋ ਜਿਹੇ ਬੰਦਿਆਂ ਨੂੰ ਸਜ਼ਾ ਚਾਹੀਦੀ ਹੈ ਜੀ, ਹੈਂ ਕਿ ਤੇ ਜਿਹੜੇ ਕੋਈ ਜਿਹਦਾ ਕੋਈ ਆਧਾਰ ਹੀ ਨਹੀਂਗਾ ਸਮਾਜ 'ਚ, ਤੇ ਉਹੋ ਜਿਹੇ ਬੰਦੇ ਇਹ ਆਪਣਾ ਵੀ ਟਾਈਮ ਖਰਾਬ ਕਰਦੇ ਆ ਤੇ ਸਾਡੀਆਂ ਅਦਾਲਤਾਂ ਦਾ ਵੀ ਕਰਦੇ।
ਕਦੋਂ ਤੱਕ ਜਿਹੜੇ ਭਾਈ ਅੰਮ੍ਰਿਤਪਾਲ ਸਿੰਘ ਦੇ ਜੇਲ੍ਹ ਤੋਂ ਬਾਹਰ ਆਉਣ ਦੀ ਜਿਹੜੀ ਹੈਗੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਕੀ ਰਣਨੀਤੀ ਹੈ ਅੱਗੇ?
ਇਹ ਸੰਗਤਾਂ ਤੇ ਬਹੁਤ ਕੋਸ਼ਿਸ਼ ਕਰ ਰਹੀਆਂ ਤੇ ਪਰ ਹੁਣ ਸਰਕਾਰ ਦੀ ਢੀਠਤਾਈ, ਉਹਦੀ ਧੱਕੇਸ਼ਾਹੀ ਆ, ਵੇਖੋ ਕਿੰਨਾ ਚਿਰ ਚੱਲਦੀ ਆ। ਤੇ ਅਸੀਂ ਸਾਰੇ ਜਣੇ ਰਲ ਮਿਲ ਕੇ ਲੜਾਈ ਲੜ ਰਹੇ ਹਾਂ ਤੇ ਮੇਰੇ ਖਿਆਲ ਛੇਤੀ ਹੀ ਅਸੀਂ ਫਤਿਹ ਕਰਾਂਗੇ ਜੀ।
ਪੰਜਾਬ ਸਰਕਾਰ ਦਾ ਰਵੱਈਆ ਕਿਵੇਂ ਦੇਖਦੇ ਹੋ?
ਪੰਜਾਬ ਸਰਕਾਰ ਬਹੁਤ ਨਕਾਰਾਤਮਕ ਰਹਿ ਗਈ ਹੈ ਜੀ, ਔਰ ਭ੍ਰਿਸ਼ਟਾਚਾਰ, ਨਸ਼ੇ ਪੱਤੇ ਸਭ ਕੁਝ, ਉਹਨਾਂ ਦੇ ਸਰਕਾਰ ਨਾਂ ਦੀ ਕੋਈ ਚੀਜ਼ ਰਹਿ ਹੀ ਨਹੀਂ ਗਈ ਜੀ। ਹਰ ਜਗ੍ਹਾ ਤੇ ਬੇਈਮਾਨੀ, ਭ੍ਰਿਸ਼ਟਾਚਾਰ, ਕੋਈ ਲਾ ਐਂਡ ਆਰਡਰ ਨਹੀਂ ਰਹਿ ਗਿਆ। ਪਤਾ ਨਹੀਂ ਕਦੋਂ ਕਿਸੇ ਨੂੰ ਫਿਰੌਤੀ ਦਾ ਹੁਕਮ ਆ ਜਾਂਦਾ, ਕਿਸੇ ਨੂੰ ਕਤਲ ਹੋ ਜਾਂਦੇ ਆ ਦਿਨ ਦਿਹਾੜੇ। ਇਹ ਮੇਰੇ ਖਿਆਲ ਬਹੁਤ ਬਦਤਰ ਹਾਲਤ ਹੋ ਪਈ।
ਵਾਹਿਗੁਰੂ ਜੀ, ਵਾਹਿਗੁਰੂ ਜੀ।